ਆਪਾਂ ਛੋਲੇ ਚੁੱਕ ਕੇ ਸਾਫ਼ ਕਰ ਲਏ ਆ। ਕੁੱਕਰ 'ਚ ਛੋਲੇ ਪਾ ਲਏ ਆਪਾਂ, ਉਹਨੂੰ ਬੰਦ ਕਰਕੇ ਤੇ ਤੇ ਤਿੰਨ ਚਾਰ ਸੀਟੀਆਂ ਵੱਜਣੀਆਂ ਤੇ ਛੋਲੇ ਸਾਡੇ ਉਬਲ ਜਾਣੇ ਆ। ਮਸਾਲਾ ਕੁੱਟਣ ਲੱਗੇ ਆ ਆਪਾਂ। ਟਮਾਟਰ ਪਾ ਤੇ ਗੰਢਾ ਪਾ ਦਿੱਤਾ। ਆਪਾਂ ਛੋਲੇ ਥੋੜ੍ਹੇ ਜਿਹੇ ਪੀਸ ਕੇ ਨਾ ਤੇ ਪਾਵਾਂਗੇ, ਤਰੀ ਸੰਘਣੀ ਹੋ। ਆਪਾਂ ਬੰਦ ਕਰਨ ਲੱਗੇ ਆ। ਧਨੀਆ ਪਾਉਣ ਲੱਗੇ ਆ, ਕੱਟਿਆ ਹੋਇਆ ਧਨੀਆ ਆ ਪਾਉਣ ਲੱਗੇ। ਆਪਾਂ ਛੋਲੇ ਚੁੱਕ ਕੇ ਸਾਫ਼ ਕਰ ਲਏ ਆ ਤੇ ਹੁਣ ਇਹਨਾਂ ਨੂੰ ਪਾਣੀ ਪਾ ਕੇ ਧੁੱਪੇ ਤਿੰਨ ਚਾਰ ਘੰਟੇ ਰੱਖਾਂਗੇ ਤੇ ਫਿਰ ਇਹ ਭਿੱਜ ਜਾਣਗੇ, ਫਿਰ ਆਪਾਂ ਇਹਨਾਂ ਨੂੰ ਤੜਕਾ ਲਾ ਲਾਂਗੇ। ਆਪਾਂ ਛੋਲੇ ਭਿਓਏ ਸੀ, ਬੜੇ ਵਧੀਆ ਭਿੱਜ ਗਏ ਆ ਤੇ ਰੈਡੀ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਕੁੱਕਰ 'ਚ ਪਾ ਕੇ ਉਬਾਲਾਂਗੇ। ਆਪਾਂ ਕੁੱਕਰ 'ਚ ਪਾਉਣ ਲੱਗੇ ਆ ਉਬਾਲਣ ਵਾਸਤੇ। ਕੁੱਕਰ 'ਚ ਛੋਲੇ ਪਾ ਲਏ ਆਪਾਂ ਤੇ ਹੁਣ ਆਪਾਂ ਇਹਨਾਂ ਨੂੰ ਬੰਦ ਕਰਕੇ ਤੇ ਰੱਖ ਦਿੱਤਾ ਆ ਤੇ ਤਿੰਨ ਚਾਰ ਸੀਟੀਆਂ ਵੱਜਣੀਆਂ ਤੇ ਛੋਲੇ ਸਾਡੇ ਉਬਲ ਜਾਣੇ ਆ। ਸਭ ਤੋਂ ਪਹਿਲਾਂ ਪਿਆਜ਼ ਕੱਟਣ ਲੱਗੇ ਆ। ਆਪਾਂ ਜਦੋਂ ਸਬਜ਼ੀ ਬਣਾਈਏ, ਪਹਿਲਾਂ ਪਿਆਜ਼ ਹੀ ਕੱਟਦੇ ਆ। ਕੁੰਡੀ 'ਚ ਪਾਏ ਹੋਏ, ਇਹਨੂੰ ਕੁੱਟ ਕੇ ਤੜਕਾ ਬਣਾਵਾਂਗੇ। ਪਿਆਜ਼ ਕੱਟ ਲਿਆ ਆ ਤੇ ਹੁਣ ਆਪਾਂ ਲਸਣ ਲੱਗੇ ਕੱਟਣ। ਇਹਨੂੰ ਕੱਟ ਮਾਰ ਕੇ ਇਹਦੇ ਕੱਟਣ ਲੱਗੇ ਆ। ਇਹਨੂੰ ਵੀ ਕੱਟ ਮਾਰ ਕੇ ਆਪਾਂ ਨਾ ਕਾਲੇ ਛੋਲੇ ਲੱਗੇ ਬਣਾਉਣ। ਮੇਰਾ ਜਵਾਈ ਆਉਂਦਾ ਸੀ ਤੇ ਉਹਨੂੰ ਵੀ ਬੜੇ ਪਸੰਦ ਹੁੰਦੇ ਸੀ। ਉਹਨੇ ਕਹਿਣਾ, ਬੀਬੀ ਛੋਲੇ ਬਣਾਓ ਕਾਲੇ, ਬੜੇ ਸਵਾਦ ਬਣਦੇ ਤੁਹਾਡੇ ਹੱਥ। ਮਸਾਲਾ ਕੁੱਟਣ ਲੱਗੇ ਛੋਲਿਆਂ ਵਾਸਤੇ। ਹੁਣ ਮਸਾਲਾ ਕੁੱਟਿਆ ਗਿਆ ਤੇ ਹੁਣ ਇਹਨਾਂ ਨੂੰ ਕੱਢਣ ਲੱਗੇ ਪਲੇਟ ਵਿੱਚ। ਆ ਸਾਡੀਆਂ ਚਾਰ ਸੀਟੀਆਂ ਵੱਜ ਗਈਆਂ ਤੇ ਹੁਣ ਛੋਲੇ ਤਿਆਰ ਹੋ ਗਏ ਆ। ਆਪਾਂ ਖੋਲ ਲਿਆ ਆ ਤੇ ਛੋਲੇ ਆਪਾਂ ਕਿੱਡੇ ਵਧੀਆ ਤਿਆਰ ਹੋ ਗਏ ਆ, ਪੋਲੇ ਪੋਲੇ ਹੋ ਗਏ। ਕੜਾਹੀ ਲੱਗੇ ਰੱਖਣ ਤੜਕੇ ਵਾਸਤੇ। ਹੁਣ ਆਪਾਂ ਤੜਕੇ ਵਾਸਤੇ ਤੇਲ ਪਾਉਣ ਲੱਗੇ ਆ। ਹੁਣ ਆਪਾਂ ਜੀਰਾ ਪਾਉਣ ਲੱਗੇ ਆ। ਫਿਰ ਆਪਾਂ ਟਮਾਟਰ ਪਾ ਤੇ ਗੰਢਾ ਪਾ ਦਿੱਤਾ। ਹੁਣ ਨਾ ਇਹ ਕੁੰਡੀ ਤੇ ਕੁੱਟਿਆ ਮਸਾਲਾ ਜਿਹੜਾ ਬਣਾਇਆ ਸੀ ਨਾ ਆਪਾਂ, ਤੇ ਉਹ ਭੁੱਜ ਗਿਆ ਆ ਤੇ ਹੁਣ ਆਪਾਂ ਮਿਰਚਾਂ ਪਾਉਣ ਲੱਗੇ ਆ।
ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਵੇਖਿਓ, ਕਿੰਨੇ ਸਵਾਦ ਲੱਗਣਗੇ। ਤੁਸੀਂ ਬਣਾਉਂਦੇ ਹੋਵੋਗੇ, ਪਰ ਆਹ ਵੀ ਤਰੀਕਾ ਵਰਤ ਕੇ ਵੇਖ ਲਿਓ। ਲੂਣ ਪਾਉਣ ਲੱਗੀ ਹਾਂ ਤੇ ਹੁਣ ਹਲਦੀ, ਗਰਮ ਮਸਾਲਾ, ਲਾਲ ਮਿਰਚ, ਆਹ ਦੂਜੀ ਮਿਰਚ। ਮਸਾਲਾ ਤਿਆਰ ਹੋ ਗਿਆ। ਕਿੰਨਾ ਵਧੀਆ ਰੰਗ ਆ, ਤਿਆਰ ਹੋ ਗਿਆ, ਬੜਾ ਵਧੀਆ, ਬਹੁਤ ਵਧੀਆ ਹੋ ਗਿਆ। ਆਹ ਛੋਲੇ ਥੋੜ੍ਹੇ ਜਿਹੇ ਪੀਸ ਕੇ ਨਾ ਤੇ ਪਾਵਾਂਗੇ, ਤਰੀ ਸੰਘਣੀ ਹੋ ਜਾਊਗੀ। ਕੁੱਟੇ ਹੋਏ ਛੋਲੇ ਇਹ 'ਚ ਪਾਉਣ ਲੱਗੇ ਹਾਂ, ਤਰੀ ਸੰਘਣੀ ਹੋ ਜਾਏਗੀ। ਦਸ ਮਿੰਟ ਰੇਝੇ ਪਾਉਣੇ ਇਹਨਾਂ ਨੂੰ। ਦਸ ਮਿੰਟ ਹੋ ਗਏ ਨੇ, ਹੁਣ ਆਪਾਂ ਤੜਕਾ ਪਾਉਣ ਲੱਗੇ ਹਾਂ। ਆਪਾਂ ਬੰਦ ਕਰਨ ਲੱਗੇ ਹਾਂ, ਦੋ ਤਿੰਨ ਸੀਟੀਆਂ ਮਰਵਾਉਣੀਆਂ ਤੇ ਸਬਜ਼ੀ ਤਿਆਰ ਹੋ ਜਾਏਗੀ ਵਧੀਆ ਬੜੀ। ਕੁੱਕਰ ਲਾਹ ਕੇ ਥੱਲੇ ਵੇਖਣ ਲੱਗੇ ਆਪਾਂ ਤੇ ਸਬਜ਼ੀ ਸਾਡੀ ਬਣ ਗਈ ਆ। ਕੁੱਕਰ ਆਪਾਂ ਖੋਲ ਦਿੱਤਾ ਆ, ਬਣ ਗਈ ਆ। ਤੇ ਹੁਣ ਆਪਾਂ ਧਨੀਆ ਪਾਉਣ ਲੱਗੇ ਆ, ਕੱਟਿਆ ਹੋਇਆ ਧਨੀਆ ਆ ਪਾਉਣ ਲੱਗੇ ਆ, ਪਾਉਣ ਲੱਗੇ ਆ। ਧਨੀਆ ਪਾ।